ਡਾਕਟਰਾਂ ਨੇ ਸਟੰਟ ਪਾਉਣ ਦਾ ਕਿਹਾ ਸੀਗਾ ਤੇ ਬਾਈਪਾਸ ਸਰਜਰੀ, ਮੈਂ ਕਿਹਾ ਮੈਂ ਨਹੀਂ ਕਰਾਉਣਾ ਕੁਛ ਵੀ।
ਜਿਹੜੇ ਬੰਦੇ ਨੂੰ ਬਵਾਸੀਰ ਹੋਈ ਆ, ਠੀਕ ਆ, ਕੁੱਜੇ 'ਚ ਅੱਕ ਦਾ ਪੱਤਾ ਰੱਖ ਦਿਓ।
ਅੱਛਾ।
ਸਵੇਰੇ ਉੱਠ ਕੇ ਉਹਦੇ ਨਾਲ ਹੱਥ ਧੋਣ ਲੱਗ ਜਾਓ, ਉਹਦੀ ਬਵਾਸੀਰ ਠੀਕ ਹੋ ਜਾਊਗੀ।
ਪੇਸਮੇਕਰ ਪਿਆ ਹੋਇਆ ਸੀਗਾ ਜੀ।
ਠੀਕ ਹੈ।
ਜਾਣੀ ਦੀ ਬਹੁਤ ਕਮਜ਼ੋਰੀ ਸੀ, ਤੁਰ ਨਹੀਂ ਹੁੰਦਾ ਸੀਗਾ, 24% ਹਾਰਟ ਸੀਗਾ। ਉਹ ਦੱਸਦਾ ਵੀ ਹੁਣ ਰੋਟੀ ਰਾਟੀ ਬਣਾ ਲੈਂਦੇ ਆ, ਆਪਦਾ ਘਰ ਦਾ ਕੰਮ ਕਰ ਲੈਂਦੇ ਆ, ਕਿੱਥੇ ਤੁਰ ਨਹੀਂ ਹੁੰਦਾ ਸੀ ਉਹ ਤੋਂ।
ਮੈਨੂੰ ਹੁਣ ਅੱਜ 13ਵਾਂ ਕਾੜਾ ਮੈਂ ਇੱਥੇ ਆਇਆ। ਮੈਂ ਹੁਣ ਦਿਹਾੜੀ ਵੀ ਲਾਉਂਦਾ, ਮੈਸਨ ਦਾ ਕੰਮ ਕਰਦਾ।
ਹੂੰ ਹੂੰ
ਮੈਂ 5-700 ਇੱਟ ਆਰਾਮ ਨਾਲ ਲਾ ਜਾਂਦਾ ਸਾਰੀ ਦਿਹਾੜੀ 'ਚ।
ਅਸੀਂ ਤਾਂ ਲੱਖਾਂ ਰੁਪਈਆ ਲਾਤਾ ਵੀਰੇ।
ਹੂੰ
ਦੋ ਵਾਰੀ ਪੇਸਮੇਕਰ ਪਵਾਇਆ, ਕੋਈ ਫਰਕ ਨਹੀਂ ਪਿਆ ਸੀ। ਜਿਹੜਾ ਇੱਥੋਂ ਐਵੇਂ ਕਿ ਬਹੁਤ ਫਰਕ ਪਿਆ, ਅਸੀਂ ਦੇਖ ਕੇ ਆਏ ਸੀ ਨੈਟ ਤੇ।
ਵੀ ਚਾਰ ਪੱਤੇ ਤੁਲਸੀ ਦੇ, ਇੱਕ ਕੜੀ ਪੱਤਾ, ਇੱਕ ਲਸਣ ਦੀ ਕਲੀ ਖਾ ਲਿਆ ਕਰ ਯਾਰ ਤੂੰ ਸਵੇਰੇ ਖਾਲੀ ਪੇਟ, ਅੱਧਾ ਗਲਾਸ ਗਰਮ ਪਾਣੀ ਪੀ ਲੈ, ਤੇਰਾ ਬੀਪੀ ਘੱਟ ਠੀਕ ਹੋਣ ਲੱਗ। ਕੋਈ ਵੀ ਰੋਗ ਆ, ਉਹਦੀ ਸ਼ੁਰੂਆਤ ਜਿਹੜੀ ਥੋੜੇ ਤੋਂ ਹੀ ਹੁੰਦੀ ਆ, ਐਂਡ ਤੇ ਜਾ ਕੇ ਉਹ ਬਹੁਤ ਵੱਡਾ ਬਣ ਜਾਂਦਾ।
ਹਸਪਤਾਲ ਜਾਣ ਦਾ 4-500, ਡਾਕਟਰ ਮਿਲਣ ਦਾ, ਦਵਾਈਆਂ ਵੱਖਰੀਆਂ, ਸਰਜਰੀ ਵੱਖਰੀ ਹੈ। ਆਯੁਰਵੈਦਿਕ ਤਰੀਕਾ, ਜਿਹੜੀਆਂ ਸਾਡੇ ਪੁਰਾਣੇ ਮਸਾਲੇ ਆ, ਪੁਰਾਣੀਆਂ ਚੀਜ਼ਾਂ, ਆਪਣੀ ਰਸੋਈ ਸਹੀ ਕਰ ਲਓ। ਆਹ ਦੇਖ ਸਕਦੇ ਹੋ ਤੁਸੀਂ, ਆਸ-ਪਾਸ ਪੌਦੇ ਲੱਗੇ ਹੋਏ ਆ, ਤਾਂਬੇ ਦੇ ਬਰਤਨ ਆ, ਮਿੱਟੀ ਦੇ ਕੁੱਜਰ ਵਿੱਚ ਆ ਕਾੜਾ ਸਾਰਾ ਤਿਆਰ ਹੁੰਦਾ। ਸੋ ਐਵੇਂ ਨਹੀਂ ਕਹਿੰਦੇ ਕਿ ਕਾੜੇ ਵਾਲੇ ਵੈਦ ਦੇ ਬੜੇ ਚਰਚੇ ਆ, ਇਹ ਮਤਲਬ ਸਾਨੂੰ ਸਭ ਨੂੰ ਦੇਖਿਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇਕਰ ਤੁਸੀਂ ਮਿਲਣਾ ਵੈਦ ਸਾਹਿਬ ਨੂੰ, ਲੁਧਿਆਣੇ ਮਿਲ ਸਕਦੇ ਹੋ, ਮਾਨਸਾ, ਕੁਰੂਕਸ਼ੇਤਰ, ਦਸੂਹਾ। ਇਸ ਕਾੜੇ ਦੇ ਨਾਲ ਹੀ ਬਹੁਤ ਸਾਰੇ ਮਰੀਜ਼ ਕਹਿੰਦੇ ਨੇ ਕਿ ਸਾਨੂੰ ਇੰਨਾ ਆਰਾਮ ਆਇਆ ਕਿ ਅਸੀਂ ਵੱਡੇ ਵੱਡੇ ਆਪਰੇਸ਼ਨ ਤੱਕ ਜਿਹੜੇ ਹੁੰਦੇ ਸੀਗੇ ਉਹ ਨਹੀਂ ਕਰਵਾਏ, ਸਾਨੂੰ ਆਪਰੇਸ਼ਨ ਕਰਵਾਉਣੇ ਨਹੀਂ ਪਏ, ਸਾਡੇ ਹਸਪਤਾਲਾਂ ਦੇ ਗੇੜੇ ਬਚ ਗਏ। ਲੁਧਿਆਣੇ 'ਚ ਵੈਦ HS ਬਾਵਾ, ਜਿਨ੍ਹਾਂ ਨੂੰ ਕਾੜੇ ਵਾਲੇ ਵੀ ਕਿਹਾ ਜਾਂਦਾ ਹੈ, ਬਲੋਕੇਜ ਨੂੰ ਲੈ ਕੇ ਜਾਂ ਹੋਰ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਕਿ ਤੁਹਾਡੀਆਂ ਠੀਕ ਨਹੀਂ ਹੁੰਦੀਆਂ, ਪੁਰਾਣੀਆਂ ਬਿਮਾਰੀਆਂ ਵੀ ਨੇ, ਲੇਕਿਨ ਆਯੁਰਵੇਦ ਤਰੀਕੇ ਦੇ ਨਾਲ ਕਿਵੇਂ HS ਬਾਵਾ ਕਾੜੇ ਵਾਲੇ, ਆਹ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾ ਰਿਹਾ ਜੀ ਅੱਜ Vaid HS Bawa ਕਾੜੇ ਵਾਲੇ ਜਿਹਨਾਂ ਨੂੰ ਕਹਿੰਦੇ ਨੇ। ਆਹ ਘੜਿਆਂ ਦੇ ਵਿੱਚ ਜਿਹੜਾ ਕਾੜਾ ਤਿਆਰ ਹੋ ਰਿਹਾ ਹੈ, ਰਿੜ ਰਿਹਾ ਹਾਲੇ, ਜੜੀ ਬੂਟੀਆਂ ਪਾਈਆਂ ਹੋਈਆਂ ਨੇ ਜਿਸ ਤਰੀਕੇ ਦੇ ਨਾਲ ਵੀ ਉਹਨਾਂ ਨੇ ਜੋ ਜੜੀ ਬੂਟੀਆਂ ਹੋ ਗਈਆਂ ਜਾਂ ਜਿਹੜੀ ਆਯੁਰਵੈਦਿਕ ਚੀਜ਼ਾਂ ਨੇ ਜਾਂ ਮੈਡੀਸਿਨਸ ਨੇ, ਉਸ ਦੇ ਨਾਲ ਇਹ ਕਾੜਾ ਤਿਆਰ ਹੋ ਰਿਹਾ। ਇਹਨਾਂ ਤੁਹਾਨੂੰ ਕੁੱਜਿਆਂ ਦੇ ਵਿੱਚ ਜਿਹੜਾ ਹੈ ਉਹ ਕਾੜਾ ਪਾ ਕੇ ਮਿਲੇਗਾ। ਬਿਮਾਰੀਆਂ ਜ਼ਿਆਦਾਤਰ ਜਿਹੜੇ ਸਾਨੂੰ ਲੋਕ ਮਿਲਦੇ ਨੇ, ਕਹਿੰਦੇ ਕਿ ਸਾਡੇ ਸਟੰਟ ਪੈ ਗਏ, ਸਾਡੇ ਆਪਰੇਸ਼ਨ ਵੀ ਹੋ ਗਏ, ਸਰਜਰੀਜ਼ ਹੋ ਗਈਆਂ, ਲੇਕਿਨ ਫੇਰ ਵੀ ਸਾਡੇ ਬਲੋਕੇਜ ਹੋ ਜਾਂਦੀ ਹੈ। ਬਲੋਕੇਜ ਨਸਾਂ ਦੀ ਕਿਸੇ ਵੀ ਤਰੀਕੇ ਲੈ ਸਕਦੇ ਹੋ। ਸਾਨੂੰ ਲਾਸਟ ਟਾਈਮ ਕਿਡਨੀ ਦੇ ਪੇਸ਼ੈਂਟ ਮਿਲੇ, ਲਿਵਰ ਦੇ ਪੇਸ਼ੈਂਟ ਮਿਲੇ ਤੇ ਬਹੁਤ ਸਾਰੇ ਲੋਕ ਜਿਹੜੇ ਕਿ ਹੁਣ ਕਹਿੰਦੇ ਨੇ ਕਿ ਅਸੀਂ, ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਅਸੀਂ ਫਿਲਹਾਲ ਅੱਜ ਅੰਦਰ ਖੜੇ ਹਾਂ, ਕੁਝ ਸਮੇਂ ਤੱਕ ਮਰੀਜ਼ ਆਉਣੇ ਸ਼ੁਰੂ ਹੋ ਜਾਣਗੇ, ਬਾਬਾ ਜੀ ਆਪ ਆਉਣਗੇ, ਵੈਦ ਸਾਹਿਬ ਆਪ ਆਉਣਗੇ ਤੇ ਕਾੜਾ ਜਿਹੜਾ ਲੋਕਾਂ ਨੂੰ ਦਿੱਤਾ ਜਾਏਗਾ। ਦੇਖਦੇ ਨੇ ਉਸ ਤੋਂ ਬਾਅਦ ਮੈਡੀਸਿਨ ਜਿਹੜੀ ਮਿਲਦੀ ਹੈ। ਇਹ ਤੁਹਾਨੂੰ ਦਿਖਾ ਦਿੰਦੇ, ਆਜੋ। ਇਹ ਮਹਿਜ਼ ਵੈਦ ਨੇ ਜਿਨ੍ਹਾਂ ਦੇ ਕੋਲ ਸੈਂਕੜਾਂ ਦੇ ਕਰੀਬ ਜਿਹੜੇ ਨੇ ਉਹ ਮਰੀਜ਼ ਪਹੁੰਚਦੇ ਨੇ। ਤੇ ਬਾਹਰ ਤੁਹਾਨੂੰ ਦਿਖਾਉਣਾ ਇੱਕ ਅਲੱਗ ਟੈਂਟ ਜਿਹੜਾ ਲੱਗਿਆ ਹੋਇਆ ਹੈ ਲੋਕਾਂ ਦੇ ਬੈਠਣ ਦੇ ਲਈ, ਇੱਧਰ ਦੇਖ ਲਓ ਜੀ। ਸੋ ਕਹਿਣ ਦਾ ਭਾਵ ਇਹ ਆ ਕਿ ਲੁਧਿਆਣਾ ਹੋ ਗਿਆ, ਦਸੂਹਾ ਹੋ ਗਿਆ, ਮਾਨਸਾ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਯਾਨੀ ਕਿ ਪੰਜਾਬ ਹਰਿਆਣਾ ਤੇ ਕਵਰ ਕਰਦੇ ਨੇ। ਅਗਲਾ ਜਿਹੜਾ ਇਹਨਾਂ ਦਾ ਮਿਸ਼ਨ ਹੈ ਉਹ ਦਿੱਲੀ ਹੋਏਗਾ। ਸੋ ਅੰਦਰ ਜਿੱਥੇ ਕਾੜਾ ਪਿਲਾਉਣਾ, ਕੁਝ ਸਮੇਂ ਤੱਕ ਕਾੜਾ ਜਿਹੜਾ ਪਿਲਾਉਣਾ ਸ਼ੁਰੂ ਕਰ ਦੇਣਗੇ। ਮਰੀਜ਼ਾਂ ਦੇ ਬਹਿਣ ਦੇ ਲਈ ਜਿਹੜੀਆਂ ਜਗ੍ਹਾਵਾਂ ਨੇ ਉਹ ਇੱਧਰ ਦੇਖ ਸਕਦੇ ਹੋ ਕਿ ਬਾਹਰ ਵੀ ਟੈਂਟ ਵੱਖਰਾ ਲੱਗਿਆ ਹੋਇਆ ਤੇ ਇਸ ਟੈਂਟ ਦੇ ਵਿੱਚ ਲੋਕ ਬੈਠੇ ਹੋਏ ਨੇ। ਤੁਸੀਂ ਕਿੱਥੋਂ ਆਏ ਹੋ ਜੀ?
ਹਾਂਜੀ।
ਰਾਏਕੋਟੋਂ।
ਰਾਏਕੋਟ ਤੋਂ।
ਹਾਂਜੀ।
ਕੀ ਤੁਹਾਨੂੰ ਕੀ ਪ੍ਰੋਬਲਮ ਸੀਗੀ ਜੀ?
ਪਹਿਲੀ ਵਾਰ ਆਈ ਹਾਂ, ਗੋਡਿਆਂ ਦੀ ਪ੍ਰੋਬਲਮ ਆ।
ਗੋਡਿਆਂ ਦੇ। ਕਿੰਨੇ ਸਮੇਂ ਤੋਂ?
ਹੋ ਗਏ ਸਾਲ 2 ਸਾਲ ਵਾਂਗੂ।
ਸਾਲ 2 ਸਾਲ ਹੋ ਗਏ। ਪਹਿਲਾਂ ਵੀ ਡਾਕਟਰਸ ਕੋਲ ਇਲਾਜ ਲੂਜ ਕਰਾਉਂਦੇ ਰਹੇ ਹੋ?
ਹਾਂਜੀ, ਕਰਵਾਈ ਸੀ, ਨਹੀਂ ਆਰਾਮ ਆਇਆ ਵੀਰੇ।
ਕੋਈ ਫਰਕ ਨਹੀਂ ਪਿਆ ਹੈ?
ਨਹੀਂ।
ਇੱਥੇ ਕਿ ਤੁਹਾਨੂੰ ਕਿਵੇਂ ਪਤਾ ਲੱਗਾ ਜੀ ਇੱਥੇ ਬਾਰੇ?
ਬਸ ਵੀਰੇ, ਉਹ ਤੇ ਦੇਖਿਆ ਸੀ WhatsApp ਤੇ।
ਵੀਡੀਓ ਦੇਖੀ ਤੁਸੀਂ?
ਹਾਂਜੀ, ਵੀਡੀਓ ਦੇਖੀ ਸੀ।
ਅੱਛਾ, ਹਾਲ ਤੁਸੀਂ ਮਿਲੇ ਨਹੀਂ, ਮਿਲਣਾ ਮਿਲਣੇ?
ਨਹੀਂ, ਮਿਲ ਗਏ ਤਾਂ।
ਅੱਛਾ ਅੱਛਾ।
ਹਾਂਜੀ, ਦਵਾਈ ਲੈ ਲਈ।
ਕੀ ਕਹਿੰਦੇ ਵੈਦ ਸਾਹਿਬ, ਕੀ ਕਹਿੰਦੇ ਤੁਹਾਨੂੰ?
ਕਹਿੰਦੇ ਵੀ ਖਾਣੀ ਪਊਗੀ ਦਵਾਈ।
ਅੱਛਾ।
ਹਾਂਜੀ, ਕੋਲੇਸਟ੍ਰੋਲ ਵੀ ਹੈ ਤੇ ਖੂਨ ਗਾੜਾ ਵੀ ਹੈ ਜੀ।
ਠੀਕ ਹੈ।
ਹਾਂਜੀ, ਇਹ ਖਾਣੀ ਪਊ ਪਹਿਲਾਂ, ਫਿਰ ਗੋਡੇ ਦੀ ਦੇਣੀ।
ਓਕੇ, ਸੋ ਦੇਖ ਸਕਦੇ ਹੋ ਜੀ ਇੱਥੇ ਅਸੀਂ ਪਹੁੰਚੇ ਹਾਂ। ਮੈਂ ਤੁਹਾਨੂੰ ਦਿਖਾ ਦਿੰਦਾ ਹੁਣ ਏਰੀਆ ਕਿਹੜਾ ਲੁਧਿਆਣੇ ਵਿੱਚ। ਅੱਜ ਲੁਧਿਆਣੇ ਆ ਜੀ, ਲੁਧਿਆਣੇ ਦੇ ਨਾਲ ਨਾਲ ਹੋ ਗਿਆ ਦਸੂਹਾ ਹੋ ਗਿਆ, ਮਾਨਸਾ ਹੋ ਗਿਆ, ਕੁਰੂਕਸ਼ੇਤਰ, ਤਿੰਨ ਜਗ੍ਹਾ ਦੇ ਚਾਰ ਜਗ੍ਹਾ ਤੇ ਜਿਹੜਾ ਇਹ ਆਪਣਾ ਸ਼ਿਵਰ ਲਗਾਉਂਦੇ ਨੇ ਹਰ ਇੱਕ ਦਿਨ ਦੇ ਹਿਸਾਬ ਦੇ ਨਾਲ। ਇੱਧਰ ਵੀ ਬੈਠੇ ਹੋਏ ਨੇ ਲੋਕ, ਦੇਖ ਸਕਦੇ ਹੋ। ਸੋ ਸਮਾਂ ਇਸ ਸਮੇਂ ਸਰਦੀਆਂ, ਇਸ ਲਈ ਬਾਹਰ ਬੈਠੇ ਹਾਂ। ਹੁਣ ਤੁਹਾਨੂੰ ਅੰਦਰ ਲੈ ਕੇ ਜਾਊਂਗਾ ਜਿੱਥੇ ਕਿ ਵੈਦ ਸਾਹਿਬ ਆਪ ਆਉਣਗੇ ਤੇ ਕਾੜਾ ਕਿਵੇਂ ਬਣਦਾ ਹੈ ਜਾਂ ਕਿਸ ਤਰੀਕੇ ਨਾਲ ਟ੍ਰੀਟਮੈਂਟ ਕਰਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਆ ਬਾਈ ਹੁਣੇ ਸਾਨੂੰ ਇੱਥੇ ਮਿਲੇ ਆ ਤੇ ਬਾਈ ਹੁਣੇ ਹੁਣ ਆਪ ਦੱਸਣਗੇ ਕਿ ਕਿਸ ਤਰੀਕੇ ਦਾ ਇਹਨਾਂ ਦੇ ਪਰਿਵਾਰ ਦੇ ਵਿੱਚ ਜਿਹੜਾ ਇੱਕ ਕਹਿ ਲਓ ਕਿ ਦੇਖ ਕੇ ਦੁੱਖ ਹੁੰਦਾ ਸੀਗਾ, ਲੇਕਿਨ ਹੁਣ ਕਿੰਨੇ ਕਿਵੇਂ ਖੁਸ਼ ਆ, ਕਿਵੇਂ ਤੰਦਰੁਸਤ ਲੱਗਦੇ ਪਏ ਆ ਜੀ।
ਨਹੀਂ ਨਹੀਂ, ਬਹੁਤ ਬਹੁਤ ਜੀ, ਜਾਣ ਦੀ 80% ਫਰਕ ਆ ਜੀ। ਛੇਵੇਂ ਕਾੜੇ ਦਾ।
ਹਾਰਟ ਬਲੌਕੇਜ ਸੀਗੀ ਜੀ?
ਹਾਂ, ਉਹਨਾਂ ਨਾਲ ਪੇਸਮੇਕਰ ਪਿਆ ਹੋਇਆ ਸੀਗਾ ਜੀ।
ਠੀਕ ਹੈ।
ਜਾਣੀ ਦੀ ਬਹੁਤ ਕਮਜ਼ੋਰੀ ਸੀ, ਤੁਰ ਨਹੀਂ ਹੁੰਦਾ ਸੀਗਾ, 24% ਹਾਰਟ ਸੀਗਾ।
ਹੂੰ।
ਤੇ ਹਲੇ ਚੈੱਕ ਤਾਂ ਨਹੀਂ ਕਰਾਇਆ ਸੀ, ਜਾਣੀ ਉਹ ਦੱਸਦਾ ਵੀ ਹੁਣ ਰੋਟੀ ਰਾਟੀ ਬਣਾ ਲੈਂਦੇ ਆ, ਆਪਦਾ ਘਰ ਦਾ ਕੰਮ ਕਰ ਲੈਂਦੇ ਆ, ਕਿੱਥੇ ਤੁਰ ਨਹੀਂ ਹੁੰਦਾ ਸੀ ਉਹ ਤੋਂ।
ਹੂੰ। ਤੋੜ ਨਹੀਂ ਹੁੰਦਾ ਸੀਗਾ ਹੈਂ।
ਇੰਨਾ ਫਰਕ ਛੇਵੇਂ ਪੰਜਵੇਂ ਕਾੜੇ 'ਚ ਬਹੁਤ ਫਰਕ ਪੈ ਗਿਆ।
ਪੰਜਵੇਂ ਕਾੜੇ 'ਚ?
ਪੰਜਵੇਂ 'ਚ ਜੀ।
ਕਿਉਂਕਿ ਮੈਂ ਤੁਹਾਡੇ ਨਾਲ ਤੁਸੀਂ ਗੱਲਾਂ ਕਰਦੇ, ਮੈਂ ਥਾਂ ਕਰਾਇਆ ਕਿਉਂਕਿ ਨਾ ਬਹੁਤ ਸਾਰੇ ਲੋਕ ਨੀਚੇ ਕਮੈਂਟ ਵੀ ਕਰਦੇ ਨੇ ਕਿ ਆਪਣੇ ਬੰਦੇ ਕੋਲ ਬੁਲਾ ਲਿਆ ਕਿ ਐਵੇਂ ਇਕੱਠੇ ਕੀਤੇ।
ਨਹੀਂ ਨਹੀਂ ਨਹੀਂ, ਮੇਰਾ ਪਿੰਡ ਕਲਸੀਆਂ ਵਾ, ਸਾਬਕਾ ਮੈਂਬਰ ਆ, ਤੇ ਅਸੀਂ ਤਾਂ ਲੱਖਾਂ ਰੁਪਈਆ ਲਾਤਾ ਵੀਰੇ।
ਹਾਂ। ਹੂੰ। ਹੂੰ।
ਦੋ ਵਾਰੀ ਪੇਸਮੇਕਰ ਪਵਾਇਆ, ਕੋਈ ਫਰਕ ਨਹੀਂ ਪਿਆ ਸੀ। ਜਿਹੜਾ ਇੱਥੋਂ ਐਵੇਂ ਕਿ ਬਹੁਤ ਫਰਕ ਪਿਆ, ਅਸੀਂ ਦੇਖ ਕੇ ਆਏ ਸੀ ਨੈਟ ਤੇ।
ਹੂੰ।
ਨਹੀਂ ਨਹੀਂ, ਮੈਨੂੰ ਕਿਹੜਾ ਕੋਈ ਆਪਣਾ ਇਹਨਾਂ ਦਾ ਕੋਈ ਦਿੱਤਾ, ਮੈਂ ਤਾਂ ਅੱਜ ਕਮਾਈ ਲੈ ਕੇ ਆਇਆ ਵਾਂ ਮੇਰੀ ਉਹਨੂੰ, ਇਹਨਾਂ ਨੇ ਕੋਈ ਪੈਸਾ ਨਹੀਂ ਲਿਆ।
ਹਾਂ। ਹਾਂ।
ਫਰੀ। ਮੈਂ ਕਿਹਾ ਜੀ ਗਰੀਬ ਆ ਇਹ, ਇਹਨਾਂ ਨੂੰ ਮੈਂ ਪੁੱਛ ਕੇ ਗਿਆ ਸੀ ਡਾਕਟਰ ਸਾਹਿਬ ਨੂੰ, ਇਹ ਕਹਿੰਦੇ ਕੋਈ ਨਾ ਲੈ ਆਇਓ।
ਹੂੰ।
ਮੈਂ ਲੈ ਅੱਜ ਉਹਨਾਂ ਨੂੰ ਫਰੀ ਗਰੀਬ ਖੜਾ ਪੈਣਾ ਉਹਨਾਂ ਨੇ ਫਰੀ।
ਕਿਆ ਪਰ ਇਹ ਵੀ ਦੇਖੋ ਬਹੁਤ ਵੱਡੀ ਗੱਲ ਹੈ ਨਾ।
ਹਾਂ ਜੀ, ਇਹ ਵੀ ਬਹੁਤ ਵੱਡੀ ਗੱਲ ਆ।
ਹਾਂ।
ਤੇ ਐਵੇਂ ਕਹੀਏ ਵੀ ਇਹਨਾਂ ਨੇ ਜਵਾਬ ਤਾਂ ਨਹੀਂ, ਮੈਂ ਪੁੱਛ ਕੇ ਗਿਆ ਸੀ ਤੇ ਲਿਖਿਆ ਦੇਖਿਆ ਸੀ ਮੈਂ, ਤੇ ਇਹ ਮੈਨੂੰ ਕਹਿੰਦੇ ਕੋਈ ਨਾ ਲੈ ਆਓ ਇੱਕ ਦਿਨ।
ਹੂੰ ਹੂੰ ਹੂੰ। ਕਿੰਨੇ ਕਿੰਨੇ ਸਮੇਂ ਤੋਂ ਪ੍ਰੋਬਲਮ ਸੀਗੀ ਤੁਹਾਡੇ?
ਮੇਰੀ ਬਾਈ ਹੁਣ ਤਾਂ ਸੀ 22 23 ਸਾਲ ਦੀ ਸੀ।
22 23 ਸਾਲ ਦੀ ਪ੍ਰੋਬਲਮ। ਪੇਸਮੇਕਰ ਕਿੰਨੇ ਪਾਏ?
ਪੇਸਮੇਕਰ ਦੂਜੀ ਦਫਾ ਹੋਇਆ ਜੀ ਹੁਣ।
ਇੱਕ ਪੇਸਮੇਕਰ ਦਾ ਕਿੰਨਾ ਖਰਚਾ ਆ ਜਾਂਦਾ ਵੈਸੇ?
ਪਹਿਲਾਂ ਲੱਗਿਆ ਜੀ ਸਾਡਾ ਜੀ 3,80,000 ਰੁਪਇਆ, ਇੱਕ ਹੀ ਲੱਗਿਆ 2,60,000 ਰੁਪਇਆ।
ਹੂੰ। ਦਿਲ ਮਤਲਬ ਇੰਨਾ ਲੱਖਾਂ ਰੁਪਇਆ ਲਵਾ ਕੇ ਵੀ ਅਸੀਂ ਕੋਈ ਕੋਈ ਡਾਕਟਰ ਕੋਈ ਗਰੰਟੀ ਦਿੰਦਾ ਨਹੀਂ ਸਾਨੂੰ ਫਿਲਹਾਲ ਹੈ।
ਹਾਂਜੀ। ਨਾ, ਉਹਦਾ ਤਾਂ ਕੋਈ ਇੱਕ ਤਾਂ ਟੈਂਪਰੇਰੀ ਕੰਮ ਆ। ਆਹ ਜਿਵੇਂ ਹੁਣ ਹੋ ਗਿਆ, ਹਲੇ ਅਸੀਂ ਚੈੱਕ ਤਾਂ ਕਰਾਇਆ, ਜਾਣੀ ਬੰਦੇ ਨੂੰ ਉਹੀ ਪਤਾ ਲੱਗ ਜਾਂਦਾ।
ਹਾਂ। ਅੱਜ ਤੁਹਾਨੂੰ ਮੈਂ ਪੁੱਛਦਾ, ਜਦੋਂ ਪਹਿਲੀ ਵਾਰ ਇੱਥੇ ਆਏ ਹੋ, ਮਤਲਬ ਚਲੋ ਬੰਦੇ ਨੇ ਹਾਂ।
ਯਾਰ ਵੀਰੇ ਹਾਸੇ ਵਾਲੀ ਗੱਲ ਆ ਜੀ, 8-9 ਸਾਲ ਹੋ ਗਏ ਇਹਨੇ ਰੋਟੀ ਲਾਹੀ ਸੀਗੀ, ਇੱਕ ਇੱਕ ਕੁਦਰਤੀ ਸਾਡੇ ਕੰਬਾਈਨ ਲੱਗੀ ਸੀਗੀ, ਕੁੜੀ ਰੋਟੀ ਵਾਲੀ ਆਈ ਨਾ, ਇਹਨੇ ਲਾਈ ਰੋਟੀ 8-10 ਬੰਦੇ ਦੀਆਂ।
ਹਾਂ। ਹੂੰ ਹੂੰ। ਕਿਆ ਦੇਖੋ
ਉਦੋਂ ਸਾਨੂੰ ਐ ਹੋਇਆ ਵੀ ਹਾਂ ਵਾਕਿਆ ਹੈਗਾ ਫਰਕ ਇਹਦੇ।
ਇਹ ਹੁਣ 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 ਫਰਕ ਪੈ ਗਿਆ ਅੰਦਰੋਂ ਬੰਦਾ ਹਾਂ।
ਕਿੱਥੇ ਹਾਂ ਜੀ, ਕਿੱਥੇ ਖੜ ਨਹੀਂ ਹੁੰਦਾ ਸੀ, ਤੁਰ ਨਹੀਂ ਹੁੰਦਾ ਸੀ, ਮੈਂ ਲੈਟਰਿਨ ਬਾਥਰੂਮ ਆਪ ਕਰਵਾਉਂਦਾ ਸੀਗਾ, ਕਿੱਥੇ ਹੁਣ ਆਪ ਸਾਰਾ ਕੁਝ ਕਰਦੇ ਆ, ਮਸ਼ੀਨ ਚੋਂ ਕੱਪੜੇ ਕੁੱਪੜੇ ਕੱਢ ਲੈਂਦੇ ਆ, ਸਾਰਾ ਕੁਝ ਕਰਦੇ ਆ।
ਹਾਂ। ਹੂੰ। ਚਲੋ ਬਹੁਤ ਵਧੀਆ ਲੱਗਾ ਜੀ ਤੁਹਾਨੂੰ ਮਿਲ ਕੇ ਜੀ।
ਹਾਂ ਜੀ, ਬਹੁਤ ਵਧੀਆ। ਨਹੀਂ ਯਾਰ ਵੀਰੇ, ਕੋਈ ਗੱਲ ਨਹੀਂ, ਕੋਈ ਮਿਲਦਾ। ਮੇਰਾ ਰਾਏਕੋਟ ਦੇ ਕੋਲੇ ਪਿੰਡ ਆ ਕਲਸੀਆ, ਤਹਿਸੀਲ ਰਾਏਕੋਟ ਆ, ਜ਼ਿਲ੍ਹਾ ਲੁਧਿਆਣਾ ਵਾ।
ਹਾਂ।
ਸੋ ਬਾਈ ਹੁਣ ਕਹਿੰਦੇ ਵੀ ਜੇ ਤੁਹਾਨੂੰ ਤਾਂ ਵੀ ਯਕੀਨ ਹੁੰਦਾ, ਮੈਨੂੰ ਆ ਕੇ ਮਿਲ ਸਕਦੇ ਹੋ ਜੀ, ਕਿਰਾਏਕੋਟ ਦੇ ਕੋਲ ਮੇਰਾ ਪਿੰਡ ਹੈ ਜੀ। ਲੋ ਜੀ, ਬੜਾ ਸੁਣਿਆ ਕਾੜੇ ਵਾਲੇ ਵੈਦ, ਕਾੜੇ ਵਾਲੇ ਵੈਦ। ਬਹੁਤ ਲੋਕ ਕਹਿੰਦੇ ਕਿ ਗੱਲਾਂ ਬਹੁਤ ਸੁਣੀਆਂ, ਵੀਡੀਓ ਦੇਖ ਲਈ, ਕਾੜੇ ਵਾਲੇ ਵੈਦ ਹੈ ਕੌਣ ਨੇ? ਵੈਦ ਸਾਹਿਬ ਮੇਰੇ ਨਾਲ ਇਸ ਸਮੇਂ ਖੜੇ ਹੋਏ ਨੇ ਤੇ ਕਾੜਾ ਕਿਵੇਂ ਬਣਦਾ, ਕਿਵੇਂ ਤਿਆਰ ਹੁੰਦਾ, ਉਹ ਵੀ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ ਸੀ, ਇੱਕ ਵਾਰ ਫਿਰ ਦੇਖ ਲਓ। ਆਹ ਮਿੱਟੀ ਦੀਆਂ ਘੜਿਆਂ ਦੇ ਵਿੱਚ ਕਾੜਾ ਤਿਆਰ ਹੋ ਰਿਹਾ, ਜੜੀ ਬੂਟੀਆਂ ਪਾਈਆਂ ਹੋਈਆਂ ਨੇ ਤਾਂ ਇਹਨਾਂ ਹੀ ਮਿੱਟੀ ਦੀਆਂ ਕੁੱਜਿਆਂ ਦੇ ਵਿੱਚ ਕਾੜਾ ਜਿਹੜਾ ਦਿੱਤਾ ਜਾਂਦਾ। ਵੈਦ ਸਾਹਿਬ, ਸਤਿ ਸ਼੍ਰੀ ਅਕਾਲ, ਨਮਸਕਾਰ, ਕਿਵੇਂ ਹੋ ਜੀ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਲੋਕ ਕਹਿੰਦੇ ਆ ਜੀ ਕਾੜੇ ਵਾਲੇ ਵੈਦ ਇੱਕ ਨਾਮ ਤਾਂ ਬਣ ਗਿਆ ਜੀ, ਬ੍ਰਾਂਡ ਬਣ ਗਿਆ ਮੈਂ ਕਹਿੰਦਾ, ਕਿਉਂਕਿ ਵੀਡੀਓਜ਼ ਵੀ ਆਉਂਦੀਆਂ ਨੇ, ਲੋਕ ਬਾਹਰੋਂ ਅਸੀਂ ਜਦੋਂ ਗੱਲਬਾਤ ਕਰਦੇ ਨੇ, ਲੋਕਾਂ ਦੇ ਚਿਹਰੇ ਤੇ ਖੁਸ਼ੀ ਤੇ ਇੱਕ ਚਮਕ ਜਦੋਂ ਦੇਖਦੇ ਆ, ਫਿਰ ਆਸ-ਪਾਸ ਦੇ ਲੋਕ ਉਹ ਵੀ ਪੋਜ਼ਿਟਿਵ ਹੋ ਜਾਂਦੇ ਕਿ ਨਹੀਂ ਠੀਕ ਹੈ, ਇਹਨੂੰ ਆਰਾਮ ਆਇਆ, ਮੈਨੂੰ ਵੀ ਆਰਾਮ ਆਇਆ ਹੋਊਗਾ। ਗੱਲਾਂ ਤਾਂ ਨੋ ਡਾਊਟ ਹੁੰਦੀਆਂ ਹੋਣਗੀਆਂ, ਨਹੀਂ ਐਵੇਂ ਕਾੜੇ ਨਾਲ ਕਿਹੜਾ ਠੀਕ ਹੋ ਜਾਂਦਾ, ਕਾੜੇ ਨੇ ਕਿਹੜੀ ਬਲੋਕੇਜ ਨਿਕਲ ਜਾਂਦੀ ਆ। ਤੁਸੀਂ ਲੋਕਾਂ ਨੂੰ ਮਿਲਦੇ ਹੋ, ਕੀ ਅਬਜ਼ਰਵ ਕਰਦੇ ਹੋ ਜੀ?
ਦੇਖੋ, ਇਕੱਲਾ ਕਾੜਾ ਨਹੀਂ ਹੁੰਦਾ, ਇਹਦੇ ਨਾਲ ਪ੍ਰੋਪਰ ayurvedic medicine ਹੈ, ਡਾਕਟਰਾਂ ਦੀਆਂ ਟੀਮਾਂ, ਤਿੰਨ ਡਾਕਟਰ ਆ, BMS, GMS, ਉਹ ਰਿਪੋਰਟਾਂ ਚੈੱਕ ਕਰਦੇ ਆ, ਹੈ ਨਾ, ਹਰ ਟਾਈਮ ਨਾਲ ਬਹਿੰਦੇ ਆ।
ਹੂੰ ਜੀ, ਹੂੰ ਹੂੰ ਹੂੰ
ਪਰਹੇਜ਼ ਹੈ, ਡਾਈਟ ਚਾਰਟ ਹੈ। ਮੈਂ ਹਰ ਵੀਡੀਓ 'ਚ ਕਹਿੰਦਾ, ਜਿਹੜਾ ਪਰਹੇਜ਼ ਨਹੀਂ ਕਰ ਸਕਦਾ ਉਹ ਸਾਡੇ ਕੋਲੇ ਨਾ ਆਵੇ,
ਸਾਡੇ ਕੋਲ ਨਾ ਆਇਓ।
ਸਮਝ ਗਏ?
ਹੂੰ
ਪਰਹੇਜ਼ ਆਯੁਰਵੈਦਿਕ ਦਾ ਸਿਧਾਂਤ ਹੀ ਪਰਹੇਜ਼ ਆ ਮੇਰੇ ਹਿਸਾਬ ਨਾਲ ਤਾਂ।
ਹੂੰ ਹੂੰ ਹੂੰ
ਜਿਹੜਾ ਬੰਦਾ ਪਰਹੇਜ਼ ਕਰੂਗਾ ਉਹਨੇ ਠੀਕ ਹੋਣਾ ਹੀ ਹੋਣਾ ਗਾ, ਸਮਝ ਗਏ? ਕੁਛ ਕੇਸ ਫਸ ਵੀ ਜਾਂਦੇ ਨੇ, ਜ਼ਰੂਰੀ ਨਹੀਂ ਵੀ ਆਪਾਂ ਰੱਬ ਤਾਂ ਹੈ ਨਹੀਂ ਵੀ ਹਰ ਬੰਦੇ 'ਤੇ ਸਫਲਤਾ ਹੀ ਹਾਸਲ ਹੋਊਗੀ।
ਹੂੰ
ਹੋ ਸਕਦਾ ਦੋ ਚਾਰ ਕੇਸ ਫਸ ਵੀ ਜਾਂਦੇ ਹੋਣਗੇ, ਉਹਨਾਂ ਨੂੰ ਟਾਈਮ ਲੱਗ ਜਾਂਦਾ।
ਟਾਈਮ ਲੱਗ ਜਾਂਦਾ। ਅੱਛਾ, ਇਹਦੇ ਵਿੱਚ ਵੀ ਹੁੰਦਾ ਕਿ ਕਈ ਵਾਰ ਕਿਸੇ ਨੂੰ ਇਹ ਦਵਾਈ ਸੂਟ ਨਾ ਕਰਦੀ ਹੋਵੇ, ਫਿਰ ਤੁਸੀਂ ਚੇਂਜ ਕਰਦੇ ਹੋ?
ਸੂਟ ਨਾ ਕਰਨ ਵਾਲੀ ਤਾਂ ਇਹਦੇ ਵਿੱਚ ਕੋਈ ਗੱਲ ਹੀ ਨਹੀਂ ਹੈ, ਸਾਰੀ ਆਪਣੀ ਆਯੁਰਵੈਦਿਕ ਦਵਾਈ, ਆਪਾਂ ਕਿਹੜਾ ਕੋਈ ਐਲੋਪੈਥਿਕ ਦਿੰਦੇ ਹਾਂ ਵੀ ਜਾਂ ਕਿਸੇ ਨੂੰ ਸੂਟ ਨਾ ਕਰੇ, ਹੈ ਨਾ?
ਹੂੰ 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 ਹੂੰ।
ਉਹਦੇ ਵਿੱਚ ਕੋਈ ਐਡਾ ਬਾਹਲਾ ਵੱਡਾ ਰੀਜਨ ਨਹੀਂ ਆਉਂਦਾ।
ਅੱਛਾ, ਇੱਕ ਇਸੇ ਮੁੱਦੇ ਨੂੰ ਲੈ ਕੇ ਅੱਜ ਕੱਲ੍ਹ ਜੋ ਚਰਚਾ ਦਾ ਵਿਸ਼ਾ ਬਣਿਆ ਹੋਇਆ ਜੀ, ਨਵਜੋਤ ਸਿੰਘ ਸਿੱਧੂ ਹੁਣਾਂ ਦੀ ਪ੍ਰੈਸ ਕਾਨਫਰੰਸ ਆਈ ਸੀਗੀ, ਕੈਂਸਰ ਸੀਗਾ 4th stage ਦਾ।
ਹਾਂ,
ਉਹਨਾਂ ਨੇ ਕਿਹਾ ਕਿ ਮੈਂ ਚੀਜ਼ਾਂ ਆਪਣੀ ਡਾਈਟ ਚੇਂਜ ਕਰ ਦਿੱਤੀ, ਆਪਣੀ ਵਾਈਫ ਦੀ ਡਾਈਟ ਚੇਂਜ ਕੀਤੀ।
ਬਿਲਕੁਲ ਬਿਲਕੁਲ। ਹਾਂ
ਲੇਕਿਨ ਹੁਣ ਉਹ ਜਦੋਂ ਉਹ ਪ੍ਰੈਸ ਕਾਨਫਰੰਸ ਆਉਂਦੀ ਨਾ, ਉਸ ਤੋਂ ਬਾਅਦ ਮੈਡੀਕਲ ਏਜੰਸੀਆਂ ਦੇ ਵੱਲੋਂ ਕੁਝ ਮਤਲਬ ਉਹਨਾਂ ਦੇ ਵੱਲੋਂ 850 ਕਰੋੜ ਦਾ ਉਹਨਾਂ ਨੇ ਦਾਅਵਾ ਪਾ ਦਿੱਤਾ ਗਿਆ ਕਿ ਤੁਸੀਂ ਰਿਪੋਰਟਾਂ ਲੈ ਕੇ ਆਓ।
ਹਾਂ,
ਤੁਸੀਂ ਵੈਦ ਸਾਹਿਬ ਹੋ, ਤੁਹਾਡੇ ਨਾਲ ਗੱਲ ਕਰਦਾ, ਤੁਸੀਂ ਇਸ ਸਾਰੇ ਮੁੱਦੇ ਨੂੰ ਕਿਵੇਂ ਦੇਖਦੇ ਹੋ ਜੀ?
ਬਿਲਕੁਲ। ਦੇਖੋ, ਇਕੱਲਾ ਡਾਈਟ ਚਾਰਟ ਨਹੀਂ ਹੁੰਦਾ, ਕੁਛ ਉਹਨਾਂ ਨੇ ਵਿੱਚ ਮੈਡੀਸਨ ਵੀ ਆਯੁਰਵੈਦਿਕ ਯੂਜ ਕੀਤੀ ਹੈ, ਸਮਝ ਗਏ?
ਹੂੰ ਹੂੰ ਜੀ।
ਪਰਹੇਜ਼ ਹੀ ਇੱਕ ਐਸੀ ਚੀਜ਼ ਆ ਵੀ ਜਿਹੜੇ ਲੋਕਾਂ ਨੂੰ ਠੀਕ ਕਰਦਾ।
ਹੂੰ
ਜਦੋਂ ਪਰਹੇਜ਼ ਕਰਦੇ ਆ ਨਾ, ਹੁਣ ਜਦੋਂ ਬੰਦੇ ਨੂੰ ਕੈਸਟਰੋਲ ਆ ਜਾਂ ਹਾਰਟ ਦਾ ਮਰੀਜ਼ ਆ, ਜੇ ਦੁੱਧ, ਮੀਟ, ਆਂਡਾ, ਦੇਸੀ ਘਿਓ ਖਾਈ ਜਾਊਗਾ ਤਾਂ ਰੋਗ ਵਧੂਗਾ ਹੀ ਨਾ।
ਹਾਂ,
ਜਿੱਥੇ ਉਹ ਪਰਹੇਜ਼ ਕਰਦਾ ਉੱਥੇ ਹੀ ਉਹ ਠੀਕ ਹੋਣ ਲੱਗ ਜਾਂਦਾ, ਉਹਨੂੰ ਬੈਟਰ ਫੀਲ ਹੋਣ ਲੱਗ ਜਾਂਦਾ ਗਾ।
ਕਹਿੰਦੇ ਡਾਕਟਰਸ ਨੇ ਦਿੱਤਾ ਹੀ ਜਵਾਬ, ਮਤਲਬ ਕਿ ਇੱਕ ਬਹੁਤ ਵੱਡੀ ਐਗਜ਼ਾਮਪਲ ਹੈ ਸਾਡੇ ਕੋਲ, ਬੜੇ ਤਕੜੇ ਪੋਲੀਟੀਸ਼ੀਅਨਸ ਨੇ, ਕ੍ਰਿਕਟਰ ਨੇ, ਹਨਾ?
ਤੁਸੀਂ ਉਹਨਾਂ ਦੀ ਨਾ ਵੀਡੀਓ ਸੁਣ ਕੇ ਦੇਖੋ, ਉਹ ਵਿੱਚ ਪ੍ਰੋਪਰ ਇੱਕ ਜਿਹੜੀ ਘਰੇ ਨੈਚੁਰਲੀ ਕੁਦਰਤੀ ਆਪਣੀ ਰਸੋਈ ਦੇ ਵਿੱਚ ਸਮਾਨ ਪਿਆ, ਸਮਝ ਗਏ?
ਹੂੰ ਹਾਂ, ਹੂੰ
ਉਹ ਕੁਦਰਤੀ ਜੜੀ ਬੂਟੀਆਂ ਵੀ ਨੇ ਤੇ ਇੱਕ ਤੁਹਾਡੇ ਭਾਅ ਦੇ ਮਸਾਲੇ ਵੀ ਹੈ।
ਹਾਂ, ਹੂੰ
ਸਮਝ ਗਏ? ਚਾਹੇ ਉਹਨੂੰ ਤੁਸੀਂ ਮਸਾਲਿਆਂ ਦੇ ਰੂਪ 'ਚ ਖਾ ਲਓ, ਚਾਹੇ ਦਵਾਈਆਂ ਦੇ ਰੂਪ 'ਚ ਖਾ ਲਓ, ਤੁਹਾਨੂੰ ਉਹਨਾਂ ਦਾ ਖਾਣ ਦਾ ਢੰਗ ਹੋਣਾ ਚਾਹੀਦਾ, ਉਹੀ ਤੁਹਾਨੂੰ ਠੀਕ ਕਰ ਸਕਦੇ।
ਤੇ ਜੇ ਮਤਲਬ ਅਸੀਂ ਮਸਾਲਿਆਂ ਦੇ ਤੌਰ ਤੇ ਖਾ ਲਈ ਤੇ ਦਵਾਈਆਂ ਦੇ ਤੌਰ ਤੇ ਸਾਨੂੰ ਜ਼ਰੂਰਤ ਨਹੀਂ ਪਊਗੀ ਹੈ?
ਬਿਲਕੁਲ ਬਿਲਕੁਲ।
ਹਾਂ,
ਅੱਜ ਤੋਂ ਪਹਿਲਾਂ ਜਦੋਂ ਬੀਬੀਆਂ ਮਸਾਲੇ ਤਿਆਰ ਕਰਦੀਆਂ ਸੀ ਤਾਂ ਕਈ ਤਰ੍ਹਾਂ ਦੇ ਮਸਾਲੇ ਉਹਦੇ ਵਿੱਚ ਤਿਆਰ ਕੀਤੇ ਜਾਂਦੇ ਸੀ। ਅੱਜ ਕੱਲ੍ਹ ਕਿਹੜਾ ਆਉਂਦਾ ਗਾ?
ਪੈਕਟ ਮਾਲ ਹੋ ਗਿਆ ਨਾ ਸਾਰਾ।
ਪੈਕਟ ਮਾਲ ਹੋ ਗਿਆ ਹੈ ਨਾ। ਅੱਜ ਕੱਲ੍ਹ ਤਾਂ ਤੁਹਾਨੂੰ ਲਾਲ ਮਿਰਚ ਸ਼ੁੱਧ ਨਹੀਂ ਮਿਲਦੀ ਅਤੇ ਹਲਦੀ ਸਾਫ਼ ਨਹੀਂ ਮਿਲਦੀ।
ਨਹੀਂ ਮਿਲਦੀ।
ਹਲਦੀ ਦੇ ਵਿੱਚ ਵੀ ਮੈਂ ਦੇਖਿਆ ਸਰ੍ਹੋਂ ਦਾ ਤੇਲ ਤੇ ਚੌਲਾਂ ਦਾ ਬੂਰਾ ਅਤੇ ਲੱਡੂਆਂ ਦਾ ਰੰਗ, ਰੰਗ ਪੀਲਾ ਰੰਗ ਹੋ ਜੇ ਵੀ ਉਹ ਹਲਦੀ ਤਿਆਰ ਮਿਲਦੀ ਆ।
ਹਾਂ, ਲੱਡੂ ਵਾਲਾ ਰੰਗ ਵੀ ਪੀਲਾ ਰੰਗ ਹੋਵੇ,
ਦੇਖੋ, ਇੱਕ 100-150 ਰੁਪਏ ਦੀ ਚੀਜ਼ ਆ ਜਿਹੜੀ, ਉਹ ਵੀ ਪੰਜਾਬ ਦੇ ਵਿੱਚ ਸ਼ੁੱਧ ਨਹੀਂ ਮਿਲਦੀ, ਅਤੇ ਬਾਕੀ ਤਾਂ ਰੱਬ ਹੀ ਰਾਖਾ ਨਾ ਲੋਕਾਂ ਦਾ।
ਹਾਂ, ਨਹੀਂ ਮਿਲਦੀ। ਮੈਂ ਕਿਉਂਕਿ ਜਦੋਂ ਇਹ ਵੀ ਬਣਾ ਰਹੇ ਸੀਗੇ, ਮੈਂ ਦੇਖਿਆ ਸੀਗਾ ਵਿੱਚ ਮਤਲਬ ਪੱਤੀਆਂ ਪੁੱਤੀਆਂ, ਹਰੇ ਰੰਗ ਦੀ ਪੱਤੀਆਂ ਸੀਗੀਆਂ ਜਾਂ ਹੋਰ ਕੋਈ ਜੜੀ ਬੂਟੀਆਂ ਪਾਈਆਂ ਕੋਈ। ਤੁਸੀਂ ਪੈਕਟ ਮਾਲ ਮੈਂ ਦੇਖਿਆ ਨਹੀਂ ਫਿਲਹਾਲ, ਪਾਉਂਦੇ ਹੋਗੇ ਮੈਨੂੰ ਨਹੀਂ ਪਤਾ ਜੀ।
ਉਹ ਵੀ ਮੈਂ ਨਾ ਕਿਸੇ ਤੋਂ ਅਸੀਂ ਦਵਾਈਆਂ ਪਸਾਉਣ ਗਏ, ਉਹਨੇ ਜਦੋਂ ਮੈਂ ਹਲਦੀ ਸਿੱਟੀ, ਨਾਲ ਹੀ ਚੌਲਾਂ ਦਾ ਬੋਰਾ ਖੋਲ੍ਹਤਾ, ਸੜੇ ਜਿਹੇ ਚੌਲ, ਅਤੇ ਨਾਲ ਹੀ ਇੱਕ ਬੋਤਲ ਤੇਲ ਦੀ ਰੱਖਤੀ ਅਤੇ ਲੱਡੂਆਂ ਦਾ ਰੰਗ ਰੱਖਤਾ।
ਅੱਛਾ। ਹੂੰ ਹੂੰ ਹੂੰ
ਮੈਂ ਕਿਹਾ ਆਹ ਕੀ ਹੋਣਾ?
ਹਾਂ, ਹਰੀ ਬਣ ਜੀ।
ਕਹਿੰਦਾ ਭਾਜੀ ਹਲਦੀ ਬਣ ਜਾਣੀ ਹੈ ਸਾਰੀ।
ਅੱਛਾ।
ਮੈਂ ਆਪ ਹੈਰਾਨ ਰਹਿ ਗਿਆ ਵੀ ਦੱਸੋ ਵੀ ਇੱਕ ਹਲਦੀ ਇੱਕ ਬੰਦੇ ਨੂੰ ਬਿਮਾਰੀਆਂ ਤੋਂ ਬਚਾਉਂਦੀ ਆ, ਹੈ ਨਾ, ਸਵਾਦ ਦਿੰਦੀ ਆ।
ਹਾਂ, ਹੂੰ
ਜ਼ਿਆਦਾਤਰ ਤਾਂ ਉਹਦਾ ਬਿਮਾਰੀਆਂ ਤੋਂ ਬਚਣ ਦਾ ਕਾਰਨ ਆ, ਸਵਾਦ ਤਾਂ ਹੈ ਨਹੀਂ ਕੋਈ ਉਹਦਾ।
ਹੂੰ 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 ਹੂੰ।
ਸਰ੍ਹੋਂ ਦੇ ਤੇਲ ਦਾ ਸਵਾਦ ਤਾਂ ਨਹੀਂ ਹੈਗਾ ਕੋਈ।
ਨਹੀਂ, ਸਵਾਦ ਨਹੀਂ ਹੈਗਾ। ਹਾਂ,
ਜੇ ਤੁਸੀਂ ਉਹ ਸਰ੍ਹੋਂ ਦਾ ਤੇਲ ਪੀ ਲਓ, ਸਵਾਦ ਆਉਂਦਾ ਕੋਈ?
ਨਾ, ਨਹੀਂ।
ਹਲਦੀ ਖਾਓ, ਸਵਾਦ ਆਉਂਦਾ? ਉਹ ਕੁਦਰਤ ਵੱਲੋਂ ਬਿਮਾਰੀਆਂ ਤੋਂ ਬਚਣ ਦਾ ਇੱਕ ਰੀਜ਼ਨ ਹੈ।
ਇੱਕ ਮਤਲਬ ਚੀਜ਼ਾਂ ਇਸੇ ਲਈ ਬਣਾਈਆਂ ਗਈਆਂ ਸੀਗੀਆਂ ਪੁਰਾਣੇ ਜ਼ਮਾਨੇ ਕਿ ਤੁਹਾਨੂੰ ਸਰੀਰ ਨੂੰ ਸ਼ਕਤੀ ਮਿਲੇ, ਕਿਵੇਂ ਮਿਲਣੀ।
ਇਸੇ ਲਈ ਦੁਨੀਆ 'ਤੇ ਹਰ ਚੀਜ਼ ਜਿਹੜੀ ਪੈਦਾ ਹੁੰਦੀ ਆ, ਇਹਨਾਂ ਤੋਂ ਲੈ ਕੇ ਕੋਈ ਵੀ ਘਾਹ ਤੋਂ ਲੈ ਕੇ ਅੱਕ ਤੋਂ ਲੈ ਕੇ, ਹੁਣ ਅੱਕ ਕਿਸੇ ਕੰਮ ਦਾ ਤਾਂ ਨਹੀਂ ਗਾ, ਥਾਂ ਥਾਂ ਖੜ੍ਹਾ।
ਹੂੰ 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 ਨਾ, ਹਾਂ,
ਜਿਹੜੇ ਬੰਦੇ ਨੂੰ ਬਵਾਸੀਰ ਹੋਈ ਆ, ਠੀਕ ਆ, ਕੁੱਜੇ 'ਚ ਅੱਕ ਦਾ ਪੱਤਾ ਰੱਖ ਦਿਓ, ਸਵੇਰੇ ਉੱਠ ਕੇ ਉਹਦੇ ਨਾਲ ਹੱਥ ਧੋਣ ਲੱਗ ਜਾਓ, ਉਹਦੀ ਬਵਾਸੀਰ ਠੀਕ ਹੋ ਜਾਊਗੀ।
ਅੱਛਾ,
ਅੱਕ ਦੀ ਵੈਲਿਊ ਤਾਂ ਨਹੀਂ ਹੈਗੀ, ਪਰ ਜਿਹਨੂੰ ਅੱਕ ਦੇ ਪੱਤੇ ਦੀ ਵੈਲਿਊ ਪਤਾ ਹੈਗਾ, ਉਹਦੇ ਲਈ ਉਹ
ਵੈਲਿਊ ਪਤਾ, ਦੇਖੋ ਵਰਦਾਨ ਬਣ ਗਿਆ ਨਾ।
ਵਰਦਾਨ ਬਣ ਜਾਂਦਾ, ਸਮਝ ਗਏ?
ਹਾਂ,
ਇਸ ਲਈ ਦੁਨੀਆ 'ਤੇ ਹਰ ਬੂਟਾ, ਪੌਦਾ, ਬੇਲਾਂ, ਪੱਤੇ ਜੋ ਦੁਨੀਆ 'ਤੇ ਰੱਬ ਨੇ ਪੈਦਾ ਕੀਤੇ ਆ, ਉਹਦਾ ਜਾਨਵਰਾਂ ਲਈ ਜਾਂ ਇਨਸਾਨ ਲਈ ਕੋਈ ਨਾ ਕੋਈ ਲਾਭ ਆ।
ਫਾਇਦਾ ਜ਼ਰੂਰ, ਲਾਭ ਜ਼ਰੂਰ। ਮੈਂ ਇਹ ਮੈਨੂੰ ਬੜਾ ਅੱਛਾ ਲੱਗਿਆ। ਦੇਖੋ, ਆਹ ਦੇਖੋ, ਮਿੱਟੀ ਦੇ ਕੁੱਜੇ ਪਏ ਆ ਜਿਨ੍ਹਾਂ 'ਚ ਪਾ ਕੇ ਦੇਣਾ, ਮਿੱਟੀ ਦੇ ਘੜੇ 'ਚ ਤਿਆਰ ਹੋਣ ਡਿਆ। ਉੱਪਰ ਵੀ ਆ ਪੇੜ ਪੌਦੇ ਰੱਖੇ ਹੋਏ, ਤਾਂਬੇ ਦੀਆਂ ਬਾਲਟੀਆਂ ਪਈਆਂ, ਤਾਂਬੇ ਦੀ ਬਾਲਟੀਆਂ ਦੇ ਘਰੇ ਖੜੇ ਭਰਾ, ਤਾਂਬੇ ਦੇ ਬਰਤਨ ਹੀ ਖਤਮ ਹੋ ਗਏ ਜੀ ਸਾਡੇ।
ਦੇਖੋ, ਇਹ ਨੈਚੁਰਲੀ ਕੁਦਰਤੀ ਲੋਕਾਂ ਨੂੰ ਇੱਕ ਐਗਜਾਮਪਲ ਆ ਵੀ ਬੰਦਾ ਕੁਛ ਨਾ ਕੁਛ ਇਹਨੂੰ ਦੇਖ ਕੇ ਆਪਣੇ ਘਰੇ ਲਾ ਲੂਗਾ, ਹੈ ਨਾ।
ਹਾਂ ਹਾਂ ਹਾਂ, ਹਨਾ ਵੀ ਮਤਲਬ ਜੇ ਅਸੀਂ ਬਿਮਾਰੀ ਲੈ ਕੇ ਇੱਥੇ ਆਏ ਆ, ਕਾੜਾ ਪੀਣ ਆਏ, ਤਾਂ ਇੱਥੋਂ ਦੇਖ ਕੇ ਸ਼ਾਇਦ ਸਾਨੂੰ ਕੁਝ ਸਮਝ ਲੱਗੂ ਕਿ ਘਰੇ ਅਸੀਂ।
ਤੁਲਸੀ ਦਾ ਬੂਟਾ ਹੀ ਲਾ ਲਈਏ, ਚਾਰ ਪੱਤੇ ਤੁਲਸੀ ਦੇ ਖਾਣ ਲੱਗ ਗਿਆ ਤਾਂ ਵੀ ਕੁਛ ਨਾ ਕੁਛ ਉਹਨੂੰ ਫਰਕ ਪਊਗਾ, ਕਿ ਨਹੀਂ?
ਹਾਂ, ਹੂੰ,
ਜ਼ਰੂਰੀ ਨਹੀਂ ਹੈਗਾ ਵੀ ਹਰ ਚੀਜ਼ ਲਈ ਦਵਾਈ ਓ ਵਰਤੀ ਜਾਂਦੀ ਆ। ਮੈਨੂੰ ਕੋਈ ਬੀਪੀ ਲਈ ਫੋਨ ਕਰਦਾ, ਮੈਂ ਉਹਦਾ ਫੋਨ 'ਤੇ ਹੀ ਹੱਲ ਕਰ ਦਿੰਦਾ, ਸਮਝ ਗਏ?
ਅੱਛਾ, ਹੂੰ, ਕੀ ਘਰੋਂ ਹੀ ਇਹ ਚੀਜ਼ ਚੱਕ ਲਾ, ਖਾ ਲਾ, ਮੰਗਾ ਲਾ, ਕਰ ਲਾ।
ਅਤੇ ਉਹ ਹਾਂ, ਉਹਨੂੰ ਕਹਿੰਦਾ ਵੀ ਚਾਰ ਪੱਤੇ ਤੁਲਸੀ ਦੇ, ਇੱਕ ਕੜੀ ਪੱਤਾ, ਇੱਕ ਲਸਣ ਦੀ ਕਲੀ ਖਾ ਲਿਆ ਕਰ ਯਾਰ ਤੂੰ ਸਵੇਰੇ ਖਾਲੀ ਪੇਟ, ਅੱਧਾ ਗਲਾਸ ਗਰਮ ਪਾਣੀ ਪੀ ਲੈ, ਤੇਰਾ ਬੀਪੀ ਘੱਟ ਠੀਕ ਹੋਣ ਲੱਗ ਜਾਊਗਾ।
ਹਾਂ ਹਾਂ। ਤੁਹਾਨੂੰ ਪੰਜਾਬੀ ਦੀ ਗੱਲ ਦੱਸਦਾ ਜੀ, ਸਾਡੇ ਪੰਜਾਬੀਆਂ ਦੀ ਕੀ, ਇੱਕ ਸ਼ੂਗਰ, ਇੱਕ ਬੀਪੀ। ਉਹ ਕਹਿੰਦੇ ਕਿ ਨਹੀਂ ਇਹ ਤਾਂ ਹੋਣੀ ਆ, ਪੱਕੀ ਆ, ਗੋਲੀ ਖਾਈ ਜਾਂਦੇ, ਠੀਕ ਆ, ਓਕੇ ਆ, ਚੱਲੀ ਜਾਂਦਾ।
ਹੁਣ ਜਿਵੇਂ ਕਿਸੇ ਕੋਈ ਟੈਸਟ ਕਰਾਉਣ ਜਾਂਦਾ ਨਾ, ਅਗਲਾ ਕਹਿੰਦਾ ਕਿ ਵੀ ਫੈਟੀ ਲੀਵਰ ਗ੍ਰੇਡ 1 ਆ ਗਿਆ।
ਹੂੰ, ਹਾਂ,
ਤੇ ਜਿਹੜਾ ਲੈਬੋਰਟਰੀ ਵਾਲਾ ਉਹ ਕਹਿ ਦਿੰਦਾ ਨਾਰਮਲ ਹੀ ਆ।
ਹਾਂ।
ਉਹਨੂੰ ਇਹ ਨਹੀਂ ਕਹਿੰਦਾ ਵੀ ਗ੍ਰੇਡ 1 ਆ ਗਿਆ, ਵੀ ਠੀਕ ਕਰ ਲਓ।
ਇਹਨੂੰ ਸੰਭਾਲ ਲੈ, ਹਾਂ, ਆਮ ਹੋ ਜਾਂਦਾ, ਆਮ ਹੋ ਜਾਂਦਾ, ਸਹੀ ਗੱਲ ਆ।
ਕਹਿੰਦਾ ਨਹੀਂ ਨਹੀਂ, ਇਹ ਨਾਰਮਲ ਆ, ਆਮ ਹੀ ਹੁੰਦਾ ਸਾਰਿਆਂ ਨੂੰ, ਸਾਰਿਆਂ ਨੂੰ ਹੀ ਹੁੰਦਾ। ਵੀ ਇਹ ਸਾਰਿਆਂ ਨੂੰ ਹੁੰਦਾ ਤਾਂ ਤੈਨੂੰ ਵੀ ਹੋ ਗਿਆ, ਕੋਈ ਵੱਡੀ ਗੱਲ ਨਹੀਂ।
ਕੋਈ ਵੱਡੀ ਗੱਲ ਨਹੀਂ।
ਵੀ ਯਾਰ ਉਹਨੂੰ ਇਹ ਨਹੀਂ ਕਹਿਣਾ ਵੀ ਭਾਈ ਗ੍ਰੇਡ 1 ਤੇ ਤੂੰ ਆ ਗਿਆ, ਤੈਨੂੰ ਸ਼ੁਰੂਆਤ ਹੋ ਗਈ, ਤੁਸੀਂ ਕੰਟਰੋਲ ਕਰੋ।
ਹਾਂ ਹਾਂ, ਐਗਜ਼ੈਕਟਲੀ, ਐਗਜ਼ੈਕਟਲੀ, ਬਿਲਕੁਲ।
ਸਮਝ ਗਏ ਨਾ?
ਵੀ ਪਹਿਲੀ ਪੌੜੀ ਆ, ਉੱਤੇ ਨਾ ਚੜ ਭਾਈ, ਇਹਨੂੰ ਥੱਲੇ ਤਾਰ।
ਰੋਗ ਦੀ ਬਿਲਕੁਲ ਕੋਈ ਵੀ ਰੋਗ ਆ, ਉਹਦੀ ਸ਼ੁਰੂਆਤ ਜਿਹੜੀ ਥੋੜ੍ਹੇ ਤੋਂ ਹੀ ਹੁੰਦੀ ਆ, ਐਂਡ ਤੇ ਜਾ ਕੇ ਉਹ ਬਹੁਤ ਵੱਡਾ ਬਣ ਜਾਂਦਾ। ਤੁਸੀਂ ਆਏ ਮਾੜਾ ਜਿਹਾ, ਕਿੰਨੇ ਦਿਨ ਹੋ ਗਏ ਤੁਹਾਨੂੰ ਦਵਾਈ ਖਾਂਦੇ ਨੂੰ?
ਮੈਨੂੰ ਅੱਜ 13ਵਾਂ ਕਾੜਾ ਜੀ।
13ਵਾਂ, ਯਾਨੀ ਕਿ ਸਮਝ ਲਓ ਵੀ 6 ਮਹੀਨੇ ਹੋ ਗਏ ਬੰਦੇ।
13ਵਾਂ ਕਾੜਾ ਹੋ ਗਿਆ।
ਨਾਗਾ ਤਾਂ ਨਹੀਂ ਪਿਆ ਵਿੱਚ ਕੋਈ?
ਨਹੀਂ, ਨਾਗਾ ਨਹੀਂ ਪਾਇਆ।
ਕਿਵੇਂ ਫੀਲ ਹੁੰਦਾ ਹੁਣ?
ਬਹੁਤ ਵਧੀਆ ਫੀਲਿੰਗ।
ਕੀ ਪ੍ਰੋਬਲਮ ਕੀ ਸੀਗੀ ਤੁਹਾਨੂੰ? ਬਲੋਕੇਜ ਸੀਗੀ?
ਹਾਰਟ ਦੀ ਬਲੋਕੇਜ ਸੀ ਤੇ ਡਾਕਟਰਾਂ ਨੇ ਸਟੰਟ ਪਾਉਣ ਦਾ ਕਿਹਾ ਸੀਗਾ ਤੇ ਬਾਈਪਾਸ ਸਰਜਰੀ।
ਅੱਛਾ।
ਮੈਂ ਕਿਹਾ ਮੈਂ ਨਹੀਂ ਕਰਾਉਣਾ ਕੁਛ ਵੀ।
ਤੁਸੀਂ ਨਹੀਂ ਕਰਾਇਆ?
ਨਹੀਂ ਕਰਾਇਆ ਜੀ।
ਮੈਂ ਕਿ ਡਾਕਟਰ ਨੇ ਕਿਹਾ ਸੀ ਕਿ ਹੁਣ ਸਰਜਰੀ ਹੋਣੀ ਜਾਂ ਸਟੰਟ ਪਾਉਂਗਾ, ਤੁਸੀਂ ਨਹੀਂ ਕਰਾਇਆ, ਤੇ ਇੱਥੇ ਆ ਗਏ।
ਤੇ ਹਾਂਜੀ, ਜਲੰਧਰੋਂ ਵੀ ਇੱਕ ਡਾਕਟਰ ਨੇ ਮੈਨੂੰ ਦੱਸਿਆ ਵੀ ਸਰਜਰੀ ਤੋਂ ਬਗੈਰ ਹੀ ਕਰ ਦਿਆਂਗੇ।
ਹੂੰ
ਸਾਲ ਉੱਥੇ ਇਲਾਜ ਚੱਲਿਆ, ਵਧੀਆ ਸੀ। ਜਦੋਂ ਮੈਂ YouTube 'ਤੇ ਦੇਖਿਆ, ਫਿਰ ਮੈਨੂੰ ਹੁਣ ਅੱਜ 13ਵਾਂ ਕਾੜਾ ਮੈਂ ਇੱਥੇ ਆਇਆ।
ਹੂੰ ਹੂੰ ਹੂੰ
ਮੈਂ ਹੁਣ ਦਿਹਾੜੀ ਵੀ ਲਾਉਂਦਾ, ਮੈਸਨ ਦਾ ਕੰਮ ਕਰਦਾ।
ਹੂੰ ਹੂੰ।
ਮੈਂ 500-700 ਇੱਟ ਆਰਾਮ ਨਾਲ ਲਾ ਜਾਂਦਾ ਸਾਰੀ ਦਿਹਾੜੀ 'ਚ।
ਹਸਪਤਾਲ ਜਾਣ ਦਾ, 400-500 ਡਾਕਟਰ ਮਿਲਣ ਦਾ, ਦਵਾਈਆਂ ਵੱਖਰੀਆਂ, ਸਰਜਰੀ ਵੱਖਰੀ ਹੈ।
ਦੋ ਸਟੰਟ ਜਿਹਨੂੰ ਪੈਣੇ ਆ ਉਹ 500-600 ਇੱਟ ਚੜਾ ਲੈਂਦਾ, ਸਮਝ ਗਏ?
ਹੂੰ ਹਾਂ,
ਚਣਾਈ ਕਰ ਲੈਣਾ ਵਧੀਆ ਮੈਂ।
ਚਣਾਈ ਕਰ ਲੈਂਦੇ,
ਇਹ ਲਾਈਵ ਐਗਜ਼ਾਮਪਲ ਹੈ ਦੇਖੋ, ਮਤਲਬ ਕਿ ਮੈਂ ਤੁਹਾਨੂੰ ਕਹਿ ਰਿਹਾ, ਜਿਹਨੇ ਲੋਕ ਵੀਡੀਓ ਦੇਖ ਰਹੇ ਨੇ, ਇਹ ਲਾਈਵ ਐਗਜ਼ਾਮਪਲ ਨੇ ਸਾਡੇ ਕੋਲ ਖੜੋਤੇ ਨੇ, ਕਹਿੰਦੇ ਕਿ ਮੈਨੂੰ ਡਾਕਟਰ ਨੇ ਕਹਿੰਦੇ ਸਰਜਰੀ ਹੋਣੀ ਜਾਂ ਸਟੰਟ ਪੈਣਾ, ਵੀ ਮਤਲਬ ਕਿ 2.5-3 ਲੱਖ ਦਾ ਖਰਚਾ ਤਾਂ ਉਹ ਸਾਨੂੰ ਗਿਣਾਤਾ ਉਹਨੇ, ਹਨਾ।
ਸਮਝ ਗਏ?
ਹਾਂਜੀ
ਬਾਕੀ ਉਸ ਤੋਂ ਬਾਅਦ ਦਵਾਈਆਂ ਦਵਾਈਆਂ ਚਲੋ ਖਾਣੀਆਂ। ਪਹਿਲੀ ਗੱਲ ਤਾਂ ਸਾਡੇ ਸਰੀਰ ਦੇ ਅੰਦਰ ਚੀੜ ਫਾੜ ਹੋਣੀ ਜੀ, ਨਸ ਕਿਹੜੀ ਕਿੱਥੋਂ ਕੱਢ ਕੇ ਕਿੱਥੇ ਪਾ ਦੇਣੀ, ਬਾਈਪਾਸ ਆਪਰੇਸ਼ਨ ਹੋ ਗਿਆ, ਹੁਣ ਉਹ ਤੋਂ ਬਚਾਅ ਹੋ ਗਿਆ। 6 ਮਹੀਨੇ ਤੁਸੀਂ ਕਾੜਾ ਪੀ ਰਹੇ, 6 ਮਹੀਨੇ ਤੋਂ ਇੱਥੇ ਆ ਰਹੇ ਹੋਣਾ।
ਹਾਂਜੀ, 6 ਮਹੀਨੇ ਤੇ ਇੱਥੇ।
ਬਿਲਕੁਲ ਬਿਲਕੁਲ। ਹੁਣ ਮਿਸਤਰੀ ਦਾ ਕੰਮ ਕਰਦੇ ਨੇ, ਦੱਸੋ ਕੀ ਕਮੀ ਰਹਿ ਗਈ?
ਹਾਂ, ਬੰਦਾ ਦੇਖੋ ਨਹੀਂ ਕਰ ਸਕਦਾ ਜੀ, ਬਿਲਕੁਲ ਨਹੀਂ ਕਰ ਸਕਦਾ।
ਮਿਸਤਰੀ ਦਾ ਕੰਮ ਨਾਰਮਲ ਬੰਦਾ ਨਹੀਂ ਕਰ ਸਕਦਾ, ਸਮਝ ਗਏ?
ਹਾਂ ਹਾਂ।
ਕੋਲ ਖੜਨਾ ਔਖਾ ਹੋ ਜਾਂਦਾ 4 ਘੰਟੇ।
ਪਹਿਲਾਂ ਤੁਰਨਾ ਹੀ ਔਖਾ ਹੁੰਦਾ ਮੈਨੂੰ, ਤੁਰਨਾ ਬੜਾ ਔਖਾ ਹੁੰਦਾ ਸੀ ਤੇ ਉਹ ਤਾਂ ਕੰਮ ਨਹੀਂ।
ਹੂੰ ਫਿਰ ਉਦੋਂ ਤੁਸੀਂ ਕੰਮ ਨਹੀਂ ਸੀ ਕਰਦੇ?
ਮੈਂ ਸਾਲ ਹੋ ਗਿਆ ਮੈਂ ਕੰਮ ਕਰਦਾ, ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕਰਦਾ ਸੀਗਾ, ਲੇਕਿਨ ਇੰਨਾ ਨਹੀਂ ਸੀ ਕਰਦਾ, ਦੇਖ ਰੇਖ ਕਰ ਲੈਂਦਾ ਸੀ।
ਹੂੰ
ਲੇਕਿਨ ਹੁਣ ਮੈਂ ਹਾਂਜੀ ਨਾਲ ਮਿਸਤਰੀ ਰੱਖ ਕੇ ਅਤੇ ਨਾਲ ਥੋੜ੍ਹਾ ਬਹੁਤਾ ਕਰਦਾ ਸੀ।
ਉਹ ਜਿਵੇਂ ਜਿੰਨਾ ਕੁ ਅਸੀਂ ਕਰ ਸਕਦੇ ਹਾਂ। ਹੂੰ ਹੂੰ
ਜਦ ਥੱਕ ਜਾਂਦਾ ਸੀ ਫਿਰ ਛੱਡ ਦਿੰਦਾ ਲੇਕਿਨ ਹੁਣ ਓਕੇ ਆ।
ਫਿਰ ਬਹਿ ਗਏ ਨੇ, ਹੁਣ ਓਕੇ ਹੋਈ ਹਨਾ, ਮਤਲਬ ਹੁਣ ਤੁਹਾਨੂੰ ਲੱਗਦਾ, ਆਪ ਨੂੰ ਲੱਗਦਾ ਅੰਦਰ ਤੰਦਰੁਸਤੀ ਨਜ਼ਰ ਆਉਂਦੀ ਹੈ?
ਮੈਂ ਹੁਣ ਸਾਰੇ ਪੂਰੀ ਦਿਹਾੜੀ ਮੈਂ ਲਾ ਕੇ ਸ਼ਾਮ ਨੂੰ 6 ਵਜੇ ਤੱਕ ਛੁੱਟੀ ਕਰ।
ਕਿਆ ਬਾਤ, ਸ਼ਾਮੀ ਘਰੇ ਆਏ ਨੇ।
ਹਾਂਜੀ ਹਾਂਜੀ।
ਕਿਆ ਬਾਤ ਹੈ ਜੀ, ਬਹੁਤ ਵਧੀਆ। ਵੈਸੇ ਬੜਾ ਚੰਗਾ ਲੱਗਦਾ ਜੀ ਤੁਹਾਨੂੰ ਮਿਲ ਕੇ ਜੀ।
ਚਲੋ, ਬਹੁਤ ਬਹੁਤ ਧੰਨਵਾਦ।
ਆ ਦੇਖੋ, ਸੋ ਤੁਸੀਂ ਵੀ ਪਹਿਲੀ ਗੱਲ ਤਾਂ ਇਹ ਹੈ ਕਿ ਆਯੁਰਵੈਦਿਕ ਤਰੀਕਾ ਜਿਹੜੀਆਂ ਸਾਡੇ ਪੁਰਾਣੇ ਮਸਾਲੇ ਆ, ਪੁਰਾਣੀਆਂ ਚੀਜ਼ਾਂ, ਆਪਣੀ ਰਸੋਈ ਸਹੀ ਕਰ ਲਓ। ਆਹ ਦੇਖ ਸਕਦੇ ਹੋ ਤੁਸੀਂ, ਆਸ-ਪਾਸ ਪੌਦੇ ਲੱਗੇ ਹੋਏ ਆ, ਤਾਂਬੇ ਦੇ ਬਰਤਨ ਆ, ਮਿੱਟੀ ਦੇ ਕੁੱਜਰ ਵਿੱਚ ਆ ਕਾੜਾ ਸਾਰਾ ਤਿਆਰ ਹੁੰਦਾ। ਸੋ ਐਵੇਂ ਨਹੀਂ ਕਹਿੰਦੇ ਕਿ ਕਾੜੇ ਵਾਲੇ ਵੈਦ ਦੇ ਬੜੇ ਚਰਚੇ ਆ, ਇਹ ਮਤਲਬ ਸਾਨੂੰ ਸਭ ਨੂੰ ਦੇਖਿਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇਕਰ ਤੁਸੀਂ ਮਿਲਣਾ ਵੈਦ ਸਾਹਿਬ ਨੂੰ, ਲੁਧਿਆਣੇ ਮਿਲ ਸਕਦੇ ਹੋ, ਮਾਨਸਾ, ਕੁਰੂਕਸ਼ੇਤਰ, ਦਸੂਹਾ। ਵੈਦ ਸਾਹਿਬ, ਇਹ ਤੋਂ ਬਾਅਦ ਦਿੱਲੀ ਵੀ ਜਾ ਰਹੇ ਹੋ ਜੀ?
ਹਾਂ, ਦਿੱਲੀ ਕੋਸ਼ਿਸ਼ ਕਰ ਰਹੇ ਹਾਂ ਆਪਾਂ, ਥੋੜ੍ਹੇ ਦਿਨਾਂ ਤੱਕ ਚਲੇ ਜਾਵਾਂਗੇ।
ਚਲੋ, ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਵੈਦ ਸਾਹਿਬ।